ਹਾਂਜੀ ਕਿਸਾਨ ਭਰਾਵੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਪਏ ਜੀ ਆਪਾਂ ਸੋਨਾਲੀਕਾ ਸੱਠ ਸਿਕੰਦਰ ਦੀ, D I ਸੱਠ Sikandar four by four H D M Torque Plus। Torque Plus ਦੇ ਨਾਂ ਨਾਲ ਇਹਨੂੰ ਜਾਣਿਆ ਜਾਂਦਾ ਹੈ। ਮੇਲਾ ਲੁੱਟ ਲਓ ਕਿਸਾਨ ਭਰਾਵੋ, ਕਿਤੇ ਲੇਟ ਨਾ ਹੋ ਜਿਓ, ਬਾਅਦ ਚ ਲੰਘੇ ਵੇਲੇ ਨੂੰ ਪਛਤਾਓਗੇ। ਮਗਰਲੇ ਟਾਇਰ ਹੈਗੇ ਨੇ ਜੀ ਸੋਲਾਂ ਨੂੰ ਅਠਾਈ ਦੇ ਤੇ ਰਿਮਾਂ ਵਿੱਚ ਲੱਗੇ ਹੋਏ ਨੇ ਜੀ ਹੈਵੀ weight। Adjustable hook ਏ, ਉੱਤੇ ਥੱਲੇ ਹੋ ਜਾਂਦੀ ਹੈ ਜੀ। ਹੈਵੀ ਲਿੰਕਾਂ ਲੱਗੀਆਂ ਹੋਈਆਂ ਨੇ ਟਰੈਕਟਰ ਨੂੰ। I P T O independent clutch, ਪੰਜ ਸੌ ਚਾਲੀ plus reverse P T O, double clutch ਦੇ ਵਿੱਚ ਟਰੈਕਟਰ ਹੈ ਜੀ। ਡਬਲ ਡਿਸਟ੍ਰੀਬਿਊਟਰ ਵਾਲ ਲੱਗਾ ਹੋਇਆ ਟਰੈਕਟਰ ਨੂੰ। ਡਰਾਫਟ ਲੀਵਰ ਤੇ ਪੋਜੀਸ਼ਨ ਲੀਵਰ ਤੁਸੀਂ ਵੇਖ ਸਕਦੇ ਹੋ। ਖੱਬੇ ਪਾਸੇ ਹੈਂਡ ਬ੍ਰੇਕ ਦਾ ਲੀਵਰ ਲੱਗਾ ਹੋਇਆ ਜੀ ਥੱਲੇ ਕਾਰ ਵਾਂਗੂ। ਬਹੁਤ ਹੀ ਭਰੋਸੇਯੋਗ ਕੰਪਨੀ ਹੈ, ਪੁਰਾਣੀ ਕੰਪਨੀ ਹੈ। ਕਿਸਾਨਾਂ ਦੇ ਹੱਕ ਦੇ ਵਿੱਚ ਸਭ ਤੋਂ ਵਧੀਆ ਟਰੈਕਟਰ ਸੋਨਾਲੀਕਾ। ਹੈਵੀ ਟਿਊਬਾਂ ਵਗੈਰਾ ਲੱਗੀਆਂ ਨੇ। ਅੱਗੋਂ ਚੈੱਕ ਕਰੋ ਤੁਸੀਂ ਟਰੈਕਟਰ, ਤੇਲ ਵਿੱਚ ਡੁੱਬੀਆਂ ਬ੍ਰੇਕਾਂ, ਓਇਲ ਇਮਰਸਡ ਬ੍ਰੇਕ। ਗੱਲ ਕਰੀਏ ਇਹਦੇ ਇੰਜਣ ਦੀ, ਸੰਤਾਲੀ ਸੌ ਬਾਰਾਂ ਸੀਸੀ ਚਾਰ ਸਿਲੰਡਰ ਦੇ ਵਿੱਚ ਨਾਨ ਟਰਬੋ ਇੰਜਣ ਹੈ ਜੀ ਇਹਦਾ, ਜਿਹੜਾ ਆਪਾਂ ਨੂੰ ਦੋ ਸੌ ਪਚੱਤਰ ਐਨ ਐਮ ਟਾਰਕ ਦਿੰਦਾ ਜੀ, ਤਾਂ ਹੀ ਇਹਨੂੰ ਟਾਰਕ ਪਲੱਸ ਦੇ ਨਾਂ ਨਾਲ ਜਾਣਿਆ ਜਾਂਦਾ ਜੀ। ਅਗਲੇ ਹਿੱਸੇ ਦੀ ਗੱਲ ਕਰੀਏ ਫੋਰ ਵੀਲ ਵਾਲੇ ਦੀ, ਤਾਂ ਇਹ ਕੰਪਨੀ ਨੇ ਆਪਣਾ ਹੀ ਬਣਾਇਆ ਜੀ, ਬਾਹਰੋਂ ਲੈ ਕੇ ਨਹੀਂ ਲਾਇਆ। ਤੇ ਲਾਈਟਾਂ ਵਗੈਰਾ ਵੀ ਤੁਸੀਂ ਚੈੱਕ ਕਰ ਸਕਦੇ ਹੋ। ਫਰੰਟ ਤੇ ਲੱਗਿਆ ਜੀ ਹੈਵੀ ਚੁੱਲ੍ਹਾ। ਇਸ ਦੇ ਉੱਤੇ ਆਪਾਂ ਹੋਰ ਵੀ weight ਲਾ ਸਕਦੇ ਹਾਂ। ਵੈਸੇ ਇਹ ਪਹਿਲਾਂ ਹੀ ਕਾਫੀ ਭਾਰਾ ਹੁੰਦਾ ਹੈ, ਸੁਪਰ ਸੀਡਰ ਤੇ ਨਹੀਂ ਚੁੱਕਿਆ ਜਾਂਦਾ ਛੇਤੀ, ਪਰ ਫਿਰ ਵੀ ਜੇ ਆਪਾਂ ਪਿੱਛੇ ਜ਼ਿਆਦਾ ਹੈਵੀ weight ਪਾਉਣਾ ਤਾਂ ਜੋ ਆਪਣਾ ਟਰੈਕਟਰ ਨਾ ਚੁੱਕਿਆ ਜਾਵੇ, ਤਾਂ ਆਪਾਂ ਅੱਗੇ weight ਹੋਰ ਲਾ ਸਕਦੇ ਹਾਂ। ਤੇ ਇਨਲਾਈਨ ਪੰਪ ਦੇ ਵਿੱਚ ਜੀ ਟਰੈਕਟਰ, ਚੈੱਕ ਕਰੋ ਜੀ। ਉੱਚੇ ਪੈਰਦਾਨ ਨੇ, ਵਾਟਰ ਸਪਰੇਟਰ ਵੀ ਲੱਗਾ ਹੋਇਆ। ਥੱਲੇ ਖੱਬੇ ਪਾਸੇ ਲੋਹੇ ਦਾ ਟੂਲ ਲੱਗਿਆ, ਪਲਾਸਟਿਕ ਇਹਦੇ ਵਿੱਚ ਨਹੀਂ ਵਰਤੀ ਗਈ। Double clutch, side shift, constant mesh gear, shuttle gear ਦੇ ਵਿੱਚ ਟਰੈਕਟਰ ਹੈ ਜੀ ਇਹ। ਬਾਰਾਂ ਪਲੱਸ ਬਾਰਾਂ ਸਪੀਡਾਂ ਨੇ ਟਰੈਕਟਰ ਦੀਆਂ, ਓਨਾ ਹੀ ਇਹ ਅੱਗੇ ਨੂੰ ਭੱਜਦਾ ਤੇ ਓਨਾ ਹੀ ਭੱਜਦਾ ਜੀ ਪਿੱਛੇ ਨੂੰ। ਇਹਦੀ ਟੱਕਰ ਦਾ, ਇੰਨੀ ਐਚ ਪੀ ਦਾ, ਵਧੀਆ ਬ੍ਰਾਂਡ ਦਾ ਤੁਹਾਨੂੰ ਟਰੈਕਟਰ ਟੂ ਵੀਲ ਡਰਾਈਵ ਵੀ ਨਹੀਂ ਇਸ ਰੇਟ ਦੇ ਵਿੱਚ ਮਿਲਣਾ, ਜਿਹੜੇ ਰੇਟ ਦੇ ਵਿੱਚ ਤੁਹਾਨੂੰ ਸੋਨਾਲੀਕਾ ਵਾਲੇ ਆ ਫੋਰ ਵੀਲ ਡਰਾਈਵ ਸੋਨਾਲੀਕਾ ਸੱਠ ਟਰੈਕਟਰ ਦੇ ਰਹੇ ਨੇ। ਆਰ ਸੀ ਦੇ ਉੱਤੇ ਹੋਏਗਾ ਜੀ ਇਹ ਪੰਜਾਹ H P। C R D I ਤੋਂ ਇਹਨੂੰ ਬਚਾਉਣ ਵਾਸਤੇ ਇਹਨਾਂ ਨੇ ਕਾਪੀ ਦੇ ਉੱਤੇ ਪੰਜਾਹ ਐਚ ਪੀ ਹੀ ਲਿਖਿਆ ਹੁੰਦਾ, ਪਰ ਟਰੈਕਟਰ ਤੁਹਾਨੂੰ ਦਿੰਦਾ ਤਰੇਹਠ ਐਚ ਪੀ ਘੱਟੋ ਘੱਟ ਪਾਵਰ ਦਿੰਦਾ ਜੀ ਪੂਰੀ। ਉੱਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ। ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਰੇਟ ਵੀ ਦੱਸਾਂਗੇ ਆਪਾਂ ਟਰੈਕਟਰ ਦਾ ਕਿੰਨਾ ਹੈ। ਤੇ ਪਹਿਲਾਂ ਤੁਸੀਂ ਇੱਥੋਂ ਇੰਜਣ ਵਗੈਰਾ ਚੈੱਕ ਕਰੋ। ਸੈਲਫ ਵੀ ਵਧੀਆ ਲੱਗਿਆ ਜੀ। ਆ ਇਹਦੇ ਪੰਪ ਆ ਗਏ, ਲਿਫਟ ਪੰਪ ਤੇ power steering pump, power steering tractor ਜੀ। ਥੱਲੋਂ ਦੀ ਜਾਂਦੀ ਹੈ ਸ਼ਾਫਟ ਅਗਲੇ ਹਿੱਸੇ ਤੋਂ ਮਗਰਲੇ ਹਿੱਸੇ ਨੂੰ ਫੋਰ ਵੀਲ ਡਰਾਈਵ ਵਾਲੀ। ਇਹ ਵੀ ਪੂਰੀ ਕਵਰ ਕੀਤੀ ਹੋਈ ਹੈ ਜੀ ਪਾਈਪ ਦੇ ਵਿੱਚ ਲੋਹੇ ਵਾਲੇ ਦੇ, ਤਾਂ ਜੋ ਥੱਲੋਂ ਬਚੀ ਰਵੇ। ਤੇ ਹੁਣ ਗੱਲ ਕਰਾਂਗੇ ਆਪਾਂ ਟਰੈਕਟਰ ਦੇ ਰੇਟ ਦੀ। ਉਦੋਂ ਪਹਿਲਾਂ ਤੁਹਾਨੂੰ ਥੋੜ੍ਹੀ ਹੋਰ ਜਾਣਕਾਰੀ ਦੇ ਦਈਏ। ਡਿਫਰੈਂਸ਼ੀਅਲ ਲੌਕ ਵੀ ਹੈਗਾ ਟਰੈਕਟਰ ਨੂੰ।
ਅਤੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਹੈਗਾ ਜੀ ਟਰੈਕਟਰ ਦਾ ਅੱਠ ਲੱਖ ਸਤਵੰਜਾ ਹਜ਼ਾਰ ਨੌ ਸੌ ਰੁਪਈਆ। ਭਾਵੇਂ ਆਰ ਐਕਸ ਸ਼ੋਅ ਦੇ ਵਿੱਚ ਲੈ ਲਓ ਅਤੇ ਭਾਵੇਂ ਇਸ ਸ਼ੋਅ ਦੇ ਵਿੱਚ ਲੈ ਲਓ। ਟਾਈਗਰ ਦੀ ਗੱਲ ਨਹੀਂ ਮੈਂ ਕਰਦਾ, ਜਿਹੜੇ ਟਰੈਕਟਰ 'ਤੇ ਮੈਂ ਬੈਠਾ ਇਸ ਟਰੈਕਟਰ ਦੀ ਗੱਲ ਕਰਦਾ। ਭਾਵੇਂ ਸੋਨਾਲੀਕਾ ਸੱਠ ਫੋਰ ਬਾਈ ਫੋਰ ਆਹ ਵਾਲਾ ਲੈ ਲਓ ਜਿਹੜੇ 'ਤੇ ਮੈਂ ਬੈਠਾ, ਅਤੇ ਭਾਵੇਂ ਲੈ ਲਓ ਦੂਜਾ ਆਰ ਐਕਸ, ਤੁਹਾਨੂੰ ਸੇਮ ਰੇਟ 'ਚ ਮਿਲਣਗੇ। ਹਾਈ ਲੋ ਮੀਡੀਅਮ ਦੇ ਵਿੱਚ ਟਰੈਕਟਰ ਜੀ ਇਹ। ਆਹ ਵੇਖੋ, ਬਾਰਾਂ ਪਲੱਸ ਬਾਰਾਂ, ਇੱਕ ਗੇਅਰ ਦੇ ਵਿੱਚ ਤਿੰਨ ਸਪੀਡਾਂ ਬਣ ਜਾਂਦੀਆਂ। ਉਨਾ ਹੀ ਅੱਗੇ ਨੂੰ ਭੱਜਦਾ ਅਤੇ ਉਨਾ ਹੀ ਭੱਜਦਾ ਜੀ ਪਿੱਛੇ ਨੂੰ। ਲਿਫਟ ਕਪੈਸਿਟੀ ਬਹੁਤ ਵਧੀਆ, ਫਾਈਵ ਜੀ।